ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dharm G DP ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, DPC Punjabi ਦੇ ਉੱਤੇ ਲਗਾਤਾਰ ਤੁਹਾਡੇ ਨਾਲ ਅਸੀਂ ਜੁੜੇ ਹੋਏ ਹਾਂ, ਤੁਸੀਂ ਵੀ ਸਾਡੇ ਨਾਲ ਜੁੜੇ ਹੋਏ ਹੋ, ਜਿਸ ਤੇ ਤੁਹਾਨੂੰ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਸਮੇਂ-ਸਮੇਂ ਸਿਰ ਦਿੱਤੀਆਂ ਜਾਂਦੀਆਂ ਨੇ। ਪੰਜਾਬ ਭਰ ਤੋਂ ਸਾਡੇ ਬਹੁਤ ਸਾਰੇ ਪੱਤਰਕਾਰ ਤੁਹਾਡੇ ਲਈ ਚੁਣਿੰਦਾ ਖਬਰਾਂ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਨੇ, ਪਰ ਜਦੋਂ ਕੋਈ ਖਬਰ ਨਹੀਂ ਹੁੰਦੀ, ਕੋਈ ਇਨਫੋਰਮੇਸ਼ਨ ਵੀ ਹੋਵੇ ਤਾਂ ਉਹ ਵੀ ਅਸੀਂ ਤੁਹਾਡੇ ਨਾਲ DPC Punjabi ਤੇ ਸ਼ੇਅਰ ਕਰਦੇ ਰਹਿੰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਕਿ ਸਮੇਂ-ਸਮੇਂ ਸਿਰ ਤੁਹਾਡੇ ਨਾਲ ਸਾਰੀਆਂ ਖਬਰਾਂ ਤੇ ਜਿੰਨੀਆਂ ਵੀ ਇਨਫੋਰਮੇਟਿਵ ਵੀਡੀਓ ਨੇ ਉਹ ਸਾਂਝੀਆਂ ਕਰ ਸਕੀਏ ਤੇ ਤੁਹਾਡੇ ਤੱਕ ਪਹੁੰਚ ਸਕਣ ਆਰਾਮ ਦੇ ਨਾਲ। ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਹੁਣ ਸਾਂਝੀ ਕਰਨ ਵਾਲੇ ਹਾਂ, ਉਹ ਜਾਣਕਾਰੀ ਇਵੇਂ ਹੈ ਕਿ 21 ਅਗਸਤ ਤੋਂ ਬਾਅਦ ਉਹ ਚਲਾਨ ਦੁਬਾਰਾ ਤੋਂ ਕੱਟਣੇ ਸ਼ੁਰੂ ਹੋ ਜਾਣਗੇ। ਟ੍ਰੈਫਿਕ ਨਿਯਮਾਂ ਦੇ ਮੁਤਾਬਕ ਇਹ ਚਲਾਨ ਜਿਹੜੇ ਨੇ 16 ਤੋਂ 18 ਸਾਲ ਦੇ ਉਹਨਾਂ ਬੱਚਿਆਂ ਦੇ ਕੱਟੇ ਜਾਣਗੇ ਜਿਹੜੇ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤੇ ਲਾਇਸੈਂਸ ਜਿਨ੍ਹਾਂ ਦੇ ਕੋਲ ਨਹੀਂ ਹੈ, ਉਹ ਬੱਚੇ ਜੇਕਰ ਵਾਹਨ ਚਲਾਉਂਦੇ ਆ, ਚਾਹੇ ਟੂ ਵੀਲਰ ਚਾਹੇ ਫੋਰ ਵੀਲਰ, ਤੇ ਉਹਨਾਂ ਦਾ ਚਲਾਨ ਕੀਤਾ ਜਾਵੇਗਾ। ਇਸ ਚਲਾਨ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜੇਕਰ ਕੋਈ ਬੱਚਾ ਕਾਬੂ ਆ ਜਾਂਦਾ ਤੇ ਮਾਪਿਆਂ ਨੂੰ 25,000 ਰੁਪਇਆ ਜੁਰਮਾਨਾ ਤੇ 3 ਸਾਲ ਦੀ ਸਜ਼ਾ ਦਾ ਪ੍ਰਾਵਧਾਨ ਜਿਹੜਾ ਆ ਉਹ ਕੀਤਾ ਗਿਆ ਸੀ, ਜਿਹੜਾ ਕਿ 21 ਅਗਸਤ ਤੋਂ ਲਾਗੂ ਹੋ ਜਾਵੇਗਾ। ਜਿਹੜਾ ਵੀ ਬੱਚਾ 21 ਤਰੀਕ ਤੋਂ ਕਿਸੇ ਵੀ ਹਾਲਾਤ ਦੇ ਵਿੱਚ ਜਾਂ ਟ੍ਰੈਫਿਕ ਨਿਯਮਾਂ ਨੂੰ ਤੋੜਦਾ ਹੋਇਆ ਨਜ਼ਰ ਆਇਆ ਤਾਂ ਉਸ ਤੇ ਵਕਤ ਉਸ ਤੇ ਮਾਤਾ ਪਿਤਾ ਦੇ ਉੱਤੇ ਇਹ ਕਾਰਵਾਈ ਕਰ ਦਿੱਤੀ ਜਾਵੇਗੀ। ਦੋਸਤੋ, ਹਾਲੇ ਕਿ 21 ਤਰੀਕ ਦੇ ਵਿੱਚ ਕਾਫੀ ਦਿਨ ਬਾਕੀ ਹਨ ਤੇ ਤੁਸੀਂ ਆਪਣੇ ਬੱਚਿਆਂ ਦੇ ਲਾਇਸੈਂਸ ਅਪਲਾਈ ਕਰਕੇ ਉਹਨਾਂ ਨੂੰ ਲਰਨਿੰਗ ਲਾਇਸੈਂਸ ਦਵਾ ਸਕਦੇ ਹੋ, ਤਾਂ ਕਿ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੇ ਲਈ ਜਿਹੜਾ ਆ ਪ੍ਰੇਰਿਤ ਕੀਤਾ ਜਾਵੇ। ਤੇ ਨਾਲ ਦੀ ਨਾਲ ਮਾਪਿਆਂ ਨੂੰ ਇਹ ਵੀ ਕਿਹਾ ਜਾਂਦਾ ਕਿ ਆਪਣੇ ਬੱਚਿਆਂ ਨੂੰ ਘਰੋਂ ਹੀ ਪ੍ਰੇਰਿਤ ਕਰੋ ਤੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਸਾਹਿਬਾਨ ਵੀ ਇਹਨਾਂ ਬੱਚਿਆਂ ਨੂੰ ਪ੍ਰੇਰਿਤ ਕਰਨ ਕਿ ਉਹ ਟ੍ਰੈਫਿਕ ਨਿਯਮਾਂ ਦੇ ਮੁਤਾਬਕ ਹੀ ਰੋਡ ਦੇ ਉੱਤੇ ਚੱਲਣ, ਹੈਲਮਟ ਲਗਾਉਣ ਤੇ ਨਾਲ ਦੀ ਨਾਲ ਜਿਹੜਾ ਆ ਆਪਣੇ ਬੱਚਿਆਂ ਦੇ ਲਾਇਸੈਂਸ ਤੋਂ ਬਗੈਰ ਜਿਹੜਾ ਆ ਇਹ ਮੋਟਰਸਾਈਕਲ ਵਾਹਨ ਨਾ ਦਿੱਤੇ ਜਾਣ। ਜੇਕਰ ਬੱਚਾ ਜ਼ਿਆਦਾ ਛੋਟਾ ਆ, 16 ਸਾਲ ਤੋਂ ਘੱਟ ਆ, ਤੁਹਾਡਾ ਲਾਇਸੈਂਸ ਨਹੀਂ ਬਣਦਾ, ਤਾਂ ਉਹ 50 ਸੀਸੀ ਦੀ ਕੋਈ ਵੀ ਸਕੂਟੀ ਵਗੈਰਾ ਚਲਾ ਸਕਦਾ ਹੈ, 110 ਜਾਂ 100 ਸੀਸੀ ਦੀ ਸਕੂਟੀ ਨਹੀਂ ਚਲਾ ਸਕਦਾ। ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ 21 ਤਰੀਕ ਦਾ ਇੰਤਜ਼ਾਰ ਕਰੋ ਤੇ ਨਾਲ ਦੀ ਨਾਲ 21 ਤਰੀਕ ਤੱਕ ਪੂਰੀ ਤਰ੍ਹਾਂ ਆਪਣੇ ਆਪ ਨੂੰ ਕੱਸ ਲਵੋ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਪ੍ਰੋਬਲਮ ਨਾ ਆਵੇ। ਇਹਨਾਂ ਗੱਲਾਂ ਦੇ ਨਾਲ ਮੈਂ ਤੁਹਾਡਾ ਆਪਣਾ Dharm G DP। ਬਣੇ ਰਹੋ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ।